ਰਾਜਵੀਰ ਜਵੰਦਾ ਦੇ ਨਾਲ ਭਿਆਨਕ ਹਾਦਸਾ ਹੁੰਦਾ ਹੈ ਬੀਤੇ ਦਿਨ, ਜਿਸ ਤੋਂ ਬਾਅਦ ਲਗਾਤਾਰ ਉਹ ਇਸ ਵੇਲੇ ਵੈਂਟੀਲੇਟਰ ਤੇ ਨੇ। ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਹੁਣ ਸੀਐਮ ਮਾਨ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਗਏ ਨੇ ਹਸਪਤਾਲ। ਜੀ ਹਾਂ, ਦੱਸਦੇ ਕਿ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੀਐਮ ਮਾਨ ਜੋ ਹੈ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ ਹਸਪਤਾਲ ਪਹੁੰਚੇ ਨੇ। ਫੋਰਟਿਸ ਹਸਪਤਾਲ ਦੀਆਂ ਤੁਹਾਨੂੰ ਤਸਵੀਰਾਂ ਵੀ ਵਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ ਉੱਥੇ, ਕਿਉਂਕਿ ਲਗਾਤਾਰ ਜੋ ਹੈ ਉੱਥੇ ਗਾਇਕ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਹਰੇਕ ਪੰਜਾਬੀ ਸਿੰਗਰ ਵੀ ਉੱਥੇ ਪਹੁੰਚਿਆ ਹੋਇਆ ਹੈ ਤਾਂ ਜੋ ਆਪਣੇ ਸਾਥੀ ਦਾ ਉਹ ਇਸ ਮੁਸ਼ਕਿਲ ਘੜੀ ਦੇ ਵਿੱਚ ਸਾਥ ਦੇ ਸਕਣ। ਸੋ ਤਸਵੀਰਾਂ ਜੋ ਹੈ ਤੁਹਾਨੂੰ ਵਿਖਾ ਰਿਹਾ ਫੋਰਟਿਸ ਹਸਪਤਾਲ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਤਾਂ ਇੱਥੇ ਜੋ ਹੈ ਸੀਐਮ ਮਾਨ ਪਹੁੰਚੇ ਨੇ, ਉਹ ਜਾਣਨਗੇ ਤੇ ਹਾਲ ਪੰਜਾਬੀ ਗਾਇਕ ਦਾ ਜੋ ਕਿ ਬੀਤੇ ਕੱਲ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ ਸੀਗੇ। ਦੱਸਦੇ ਕਿ ਉਹਨਾਂ ਦੇ ਸਿਰ ਤੇ ਤੇ ਰੀੜ੍ਹ ਦੀ ਹੱਡੀ ਤੇ ਜੋ ਹੈ ਬੇਹੱਦ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਕਰਕੇ ਉਹ ਇਸ ਵੇਲੇ ਵੈਂਟੀਲੇਟਰ ਤੇ ਨੇ ਤੇ ਵੈਂਟੀਲੇਟਰ ਤੇ ਉਹਨਾਂ ਨੂੰ ਇਸ ਵੇਲੇ ਚੌਵੀ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਹਾਲਾਂਕਿ ਫਿਲਹਾਲ ਇਹ ਵੀ ਜਾਣਕਾਰੀ ਜਿਹੜੀ ਹੈ ਕਾਫੀ ਪੰਜਾਬੀ ਗਾਇਕਾਂ ਦੇ ਵੱਲੋਂ ਸਾਂਝੀ ਕੀਤੀ ਗਈ ਕਿ ਡਾਕਟਰਾਂ ਨੇ ਦੱਸਿਆ ਹੈ ਕਿ ਹੁਣ ਰਾਜਵੀਰ ਦੀ ਸਿਹਤ ਦੇ ਵਿੱਚ ਥੋੜਾ ਸੁਧਾਰ ਹੋਇਆ ਹੈ, ਬੀਤੇ ਕੱਲ ਨਾਲੋਂ ਜੋ ਹੈ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਇੱਥੋਂ ਤੱਕ ਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਸੀਗੀ ਕਿ ਹੁਣ ਉਹਨਾਂ ਦੇ ਆਪਣੇ ਸਾਹ ਵੀ ਚੱਲ ਰਹੇ ਨੇ। ਸੋ ਕਿਤੇ ਨਾ ਕਿਤੇ ਰਿਕਵਰੀ ਜਿਹੜੀ ਹੈ ਹੁਣ ਰਾਜਵੀਰ ਆਪਣੀ ਸਿਹਤ ਦੇ ਵਿੱਚ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਹੁਣ ਹਰ ਕੋਈ ਜੋ ਹੈ ਅਰਦਾਸ ਕਰ ਰਿਹਾ ਹੈ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਜਲਦ ਤੋਂ ਜਲਦ ਠੀਕ ਹੋਵੇ, ਤੰਦਰੁਸਤ ਹੋਵੇ। ਸੋ ਫਿਲਹਾਲ ਇਹ ਤਸਵੀਰਾਂ ਜੋ ਹੈ ਤੁਹਾਨੂੰ ਵਿਖਾ ਰਹੇ ਹਾਂ, ਸੀਐਮ ਮਾਨ ਦੇ ਕਾਫਲੇ ਦੀਆਂ ਇਹ ਤਸਵੀਰਾਂ ਨੇ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੀਐਮ ਮਾਨ ਜੋ ਹੈ ਆਪਣੀ ਗੱਡੀ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ ਤੇ ਹੁਣ ਅੰਦਰ ਜਿਹੜੀ ਹੈ ਉਹਨਾਂ ਦੇ ਵੱਲੋਂ ਮੁਲਾਕਾਤ ਫੋਰਟਿਸ ਹਸਪਤਾਲ ਦੇ ਵਿੱਚ ਕੀਤੀ ਜਾ ਰਹੀ ਹੈ ਪੰਜਾਬੀ ਗਾਇਕ ਰਾਜਵੀਰ ਦੇ ਨਾਲ। ਸੋ ਦੱਸੇ ਕਿ ਮੌਕੇ ਤੋਂ ਮੇਰੇ ਸਹਿਯੋਗੀ ਜੋ ਹੈ ਰਜਤ ਉਹ ਵੀ ਪਹੁੰਚੇ ਹੋਏ ਨੇ ਉੱਥੇ ਫੋਰਟਿਸ ਹਸਪਤਾਲ ਦੇ ਬਾਹਰ ਜੋ ਹੈ ਉਹ ਇਸ ਵੇਲੇ ਮੌਜੂਦ ਨੇ। ਉਹਨਾਂ ਤੋਂ ਵੀ ਅਸੀਂ ਜਾਣਾਂਗੇ ਕਿ ਕਿਸ ਤਰੀਕੇ ਦੀ ਸਿਚੁਏਸ਼ਨ ਜਿਹੜੀ ਹੈ ਉਸ ਉੱਥੇ ਇਸ ਵੇਲੇ ਬਣੀ ਹੋਈ ਹੈ। ਸੋ ਰਜਤ, ਕਿਸ ਤਰੀਕੇ ਦੀ ਸਥਿਤੀ ਹੈ ਉੱਥੇ ਫਿਲਹਾਲ, ਕੀ ਕੁਝ ਕਹਿਣਾ ਚਾਹੋਗੇ ਤੁਸੀਂ?
ਜੀ ਹਾਂ, ਮੈਂ ਤੁਹਾਨੂੰ ਦੱਸ ਕੇ ਪਹੁੰਚਿਆ ਜਦੋਂ ਦਾ ਰਾਜਵੀਰ ਜਵੰਦਾ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਰਾਜਵੀਰ ਜਵੰਦਾ ਦੇ ਹਾਦਸੇ ਨਾਲ ਵਾਪਰ ਰਾਜਵੀਰ ਜਵੰਦਾ ਦੇ ਜਦੋਂ ਦਾ ਉਹਨਾਂ ਨਾਲ ਹਾਦਸਾ ਵਾਪਰਿਆ, ਕਾਫੀ ਸਾਰੇ ਲੋਕ ਇੱਥੇ ਪਹੁੰਚੇ, ਕਾਫੀ ਸਾਰੀਆਂ ਸ਼ਖਸੀਅਤਾਂ ਵੀ ਪਹੁੰਚੀਆਂ। ਉਸ ਤੋਂ ਬਾਅਦ ਸੀਐਮ ਮਾਨ ਦਾ ਵੀ ਕਾਫਲਾ ਇੱਥੇ ਪਹੁੰਚਿਆ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸੀਐਮ ਮਾਨ ਦਾ ਕਾਫਲਾ ਜਦੋਂ ਦਾ ਪਹੁੰਚਿਆ ਹੈ ਤੇ ਉਹ ਵੀ ਉਹਨਾਂ ਦਾ ਜਿਹੜੇ ਕਹਿੰਦੇ ਨੇ ਰਾਜਵੀਰ ਜਵੰਦਾ ਦਾ ਹਾਲ ਜਾਣਨ ਲਈ ਇੱਥੇ ਪਹੁੰਚੇ ਨੇ।
ਹੂੰ
ਦੱਸਿਆ ਜਾ ਰਿਹਾ ਕਿ ਪਹਿਲੇ ਨਾਲੋਂ ਉਹਨਾਂ ਦੀ ਹਾਲਤ ਜਿਹੜੀ ਆ ਉਹ ਕਾਫੀ ਸੁਧਾਰ ਆਇਆ, ਇੰਪਰੂਵਮੈਂਟ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦੀ
ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਸੱਟ ਲੱਗੀ ਸੀ, ਸਿਰ ਦੇ ਵਿੱਚ ਵੀ ਸੱਟ ਲੱਗੀ ਸੀ, ਜਿਸ ਕਰਕੇ ਉਹਨਾਂ ਦੇ ਮਤਲਬ ਉਹਨਾਂ ਦੀ ਮਤਲਬ ਸਟੇਬਿਲਿਟੀ ਨਹੀਂ ਸੀਗੀ ਤੇ ਉਹ ਮਤਲਬ ਉਹਨਾਂ ਦੇ ਮਤਲਬ ਬਹੁਤ ਸਾਰੇ ਦੱਸਿਆ ਵੀ ਜਾ ਰਿਹਾ ਸੀ ਅਫਵਾਹਾਂ ਵੀ ਉੱਡ ਰਹੀਆਂ ਸੀਗੀਆਂ। ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਸੀਐਮ ਮਾਨ ਵੀ ਉੱਥੇ ਪਹੁੰਚੇ ਨੇ ਤੇ ਉਹਨਾਂ ਦਾ ਹਾਲ ਜਾਣਨ ਲਈ ਦੱਸ- ਦੱਸਿਆ। ਹੈਲੋ, ਆਵਾਜ਼ ਆ ਰਹੀ ਹੈ?
ਬਣੀ ਹੋਈ ਹੈ।
ਦੇ ਪਿੱਛੇ ਕਾਫੀ ਸਾਰੇ ਸੀਨੀਅਰ ਅਫਸਰ ਵੀ ਇੱਥੇ ਪਹੁੰਚੇ ਹੋਏ ਨੇ ਜਿਹੜੇ ਇੱਕ ਹੋ ਗਿਆ।
ਜੀ ਬਿਲਕੁਲ। ਸੋ ਫਿਲਹਾਲ ਥੋੜਾ ਸੰਪਰਕ ਦੇ ਵਿੱਚ ਇਸ਼ੂ ਆ ਰਿਹਾ, ਲੇਕਿਨ ਤੁਹਾਨੂੰ ਤਸਵੀਰਾਂ ਜੋ ਉਹ ਵਿਖਾ ਰਹੇ ਹਾਂ, ਸੀਐਮ ਮਾਨ ਦੇ ਕਾਫਲੇ ਦੀਆਂ ਇਹ ਤਸਵੀਰਾਂ ਨੇ ਜਦੋਂ ਉਹ ਫੋਰਟਿਸ ਹਸਪਤਾਲ ਪਹੁੰਚੇ ਨੇ। ਸੋ ਫਿਲਹਾਲ ਦੱਸਦੇ ਕਿ ਪਰਿਵਾਰ ਦੇ ਨਾਲ ਮੁਲਾਕਾਤ ਜੋ ਹੈ ਸੀਐਮ ਮਾਨ ਕਰਨਗੇ, ਤਾਂ ਉਸ ਤੋਂ ਬਾਅਦ ਬਾਹਰ ਆ ਕੇ ਉਹ ਕੀ ਕੁਝ ਕਹਿੰਦੇ ਨੇ ਉਹ ਵੀ ਬਿਲਕੁਲ ਕਾਫੀ ਅਹਿਮ ਜਾਣਕਾਰੀ ਹੋਵੇਗੀ, ਕਿਉਂਕਿ ਲਗਾਤਾਰ ਸਵੇਰ ਤੋਂ ਹੀ ਜੇਕਰ ਆਪਾਂ ਵੇਖੀਏ ਤਾਂ ਵੱਖ-ਵੱਖ ਪੰਜਾਬੀ ਗਾਇਕ ਜੋ ਨੇ, ਪੰਜਾਬੀ ਸਿੰਗਰ ਜੋ ਨੇ, ਉਹ ਇੱਥੇ ਗਾਇਕ ਦਾ ਹਾਲਚਾਲ ਜਾਣਨ ਦੇ ਲਈ ਪਹੁੰਚ ਰਹੇ ਸੀਗੇ। ਕਈ ਤਾਂ ਰਾਤ ਤੋਂ ਹੀ ਉੱਥੇ ਰੁਕੇ ਹੋਏ ਨੇ। ਜੇਕਰ ਗੱਲ ਕਰ ਲਈਏ ਕੰਵਰ ਗਰੇਵਾਲ ਦੀ ਜਾਂ ਫਿਰ ਰਣਜੀਤ ਬਾਵਾ ਦੀ ਗੱਲ ਕਰੀਏ, ਰੇਸ਼ਮ ਅਨਮੋਲ ਦੀ ਗੱਲ ਕਰੀਏ, ਤਾਂ ਇਹ ਸਾਰੇ ਪੰਜਾਬੀ ਗਾਇਕ ਜੋ ਹੈ ਇਸ ਵੇਲੇ ਉੱਥੇ ਪਹੁੰਚੇ ਹੋਏ ਨੇ ਪੰਜਾਬੀ ਗਾਇਕ ਰਾਜਵੀਰ ਦਾ ਸਾਥ ਦੇਣ ਦੇ ਲਈ। ਸੋ ਇਸ ਵੇਲੇ ਜੋ ਹੈ ਸਥਿਤੀ ਕਾਫੀ ਆਪਾਂ ਕਹਿ ਲਈਏ ਕਿ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਡਾਕਟਰਾਂ ਦੇ ਵੱਲੋਂ ਕਿ ਰਿਕਵਰੀ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ ਰਾਜਵੀਰ ਦੀ ਸਿਹਤ ਦੇ ਵਿੱਚ। ਸੋ ਹੁਣ ਇਹ ਟਾਈਮ ਜੋ ਹੈ ਕਾਫੀ ਜ਼ਿਆਦਾ ਕਿਤੇ ਨਾ ਕਿਤੇ ਨਾਜ਼ੁਕ ਹੈ, ਕਿਉਂਕਿ ਪਰਿਵਾਰ ਵੀ ਉੱਥੇ ਅੰਦਰ ਮੌਜੂਦ ਹੈ, ਪਰਿਵਾਰ ਵੀ ਕਿਤੇ ਨਾ ਕਿਤੇ ਸਹਿਮਿਆ ਜ਼ਰੂਰ ਪਿਆ ਹੈ, ਕਿਉਂਕਿ ਬਹੁਤ ਹੀ ਭਿਆਨਕ ਜੋ ਹਾਦਸਾ ਉਹਨਾਂ ਦੇ ਨਾਲ ਵਾਪਰਿਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਸਿਰ ਤੇ ਜਿਹੜਾ ਕਾਫੀ ਸੱਟ ਲੱਗੀ ਹੈ, ਰੀੜ੍ਹ ਦੀ ਹੱਡੀ ਤੇ ਕਾਫੀ ਜ਼ਿਆਦਾ ਸੱਟ ਲੱਗੀ ਹੈ, ਦੋ ਵਾਰ ਉਹਨਾਂ ਨੂੰ ਦਿਲ ਦਾ ਦੌਰਾ ਵੀ ਪੈ ਗਿਆ। ਸੋ ਇਸ ਤਰੀਕੇ ਦੇ ਨਾਲ ਜੋ ਹੈ ਸਥਿਤੀ ਕਾਫੀ ਜ਼ਿਆਦਾ ਜੋ ਹੈ ਇੱਕ ਤਰੀਕੇ ਦੇ ਨਾਲ ਚਿੰਤਾਜਨਕ ਹੋ ਗਈ ਸੀਗੀ ਤੇ ਹੁਣ ਵੈਂਟੀਲੇਟਰ ਤੇ ਨੇ ਰਾਜਵੀਰ, ਤੇ ਜਿਸ ਤੋਂ ਬਾਅਦ ਉਹਨਾਂ ਦਾ ਇਲਾਜ ਜੋ ਹੈ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਸੋ ਹੁਣ ਸੀਐਮ ਮਾਨ ਵੀ ਉਹਨਾਂ ਦਾ ਹਾਲ ਜਾਣਨ ਦੇ ਲਈ ਇੱਥੇ ਪਹੁੰਚੇ ਨੇ ਤੇ ਸੀਐਮ ਮਾਨ ਦੇ ਵੱਲੋਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਸੋ ਇਹ ਤਸਵੀਰਾਂ ਜੋ ਹੈ ਫੋਰਟਿਸ ਹਸਪਤਾਲ ਦੇ ਬਾਹਰ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਵੀ ਹੈ ਪੂਰੀ ਤੇ ਹਰ ਤਰੀਕੇ ਦੀ ਇੱਥੇ ਜਿਹੜੀ ਹੈ ਸਹੂਲਤ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਦਿੱਤੀ ਜਾ ਰਹੀ ਹੈ ਸਹੂਲਤ, ਤਾਂ ਕਿ ਪਰਿਵਾਰ ਨੂੰ ਕਿਸੇ ਵੀ ਤਰੀਕੇ ਦੀ ਕੋਈ ਆ ਨਾ ਲੱਗੇ ਕਿ ਕੋਈ ਅਣਗਹਿਲੀ ਵਰਤੀ ਜਾ ਰਹੀ ਹੈ। ਸੋ ਹਰ ਤਰੀਕੇ ਦੇ ਨਾਲ ਇੱਥੇ ਜੁੜੀ ਹੈ ਪੂਰੀ ਕੋਸ਼ਿਸ਼ ਆਹੀ ਹੈ ਕਿ ਗਾਇਕ ਜਿਹੜਾ ਜਲਦ ਤੋਂ ਜਲਦ ਠੀਕ ਹੋਵੇ, ਕਿਉਂਕਿ ਸਾਰਿਆਂ ਦੇ ਵੱਲੋਂ ਅਰਦਾਸ ਵੀ ਇਹੀ ਕੀਤੀ ਜਾ ਰਹੀ ਹੈ। ਪੰਜਾਬੀ ਸਿੰਗਰਸ ਨੇ ਵੀ ਜਿਹੜਾ ਹੈ ਅਪੀਲ ਕੀਤੀ ਕਿ ਵੱਧ ਤੋਂ ਵੱਧ ਜੋ ਹੈ ਇਸ ਵੇਲੇ ਅਰਦਾਸ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਲਈ ਕੀਤੀ ਜਾਵੇ, ਤਾਂ ਜੋ ਅਰਦਾਸਾਂ ਹੀ ਉਸ ਨੂੰ ਇਸ ਸਮੇਂ ਤੋਂ ਜਿਹੜਾ ਔਖੀ ਘੜੀ ਤੋਂ ਬਾਹਰ ਕੱਢ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦੀ ਹਾਲਤ ਹੈ, ਜਿਸ ਤਰੀਕੇ ਦੇ ਨਾਲ ਐਕਸੀਡੈਂਟ ਉਹਨਾਂ ਦਾ ਹੋਇਆ ਹੈ ਤਾਂ ਬਹੁਤ ਹੀ ਉਹ ਭਿਆਨਕ ਸੀਗਾ। ਸੋ ਕੇਵਲ ਇੱਥੇ ਆਪਾਂ ਕਹਿ ਲਈਏ ਕਿ ਇਸ ਵੇਲੇ ਅਰਦਾਸਾਂ ਹੀ ਨੇ ਜੋ ਕਿ ਉਹਨਾਂ ਨੂੰ ਬਚਾ ਸਕਦੀਆਂ ਨੇ। ਸੋ ਇੱਕ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਉਹ ਸਥਿਤੀ ਜਿਹੜੀ ਹੈ ਕਾਫੀ ਜ਼ਿਆਦਾ ਇੱਥੇ ਚਿੰਤਾ ਉਸ ਨੂੰ ਲੈ ਕੇ ਸਤਾ ਰਹੀ ਹੈ ਕਿ ਵੈਂਟੀਲੇਟਰ ਤੋਂ ਜੋ ਹੈ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਹੁਣ ਬਾਹਰ ਕੱਢਿਆ ਜਾ ਸਕੇ। ਸੋ ਫਿਲਹਾਲ ਇਹ ਤਸਵੀਰਾਂ ਨੇ ਜੋ ਕਿ ਫੋਰਟਿਸ ਹਸਪਤਾਲ ਤੋਂ ਤੁਹਾਨੂੰ ਵਿਖਾ ਰਹੇ ਹਾਂ। ਲਗਾਤਾਰ ਸਵੇਰ ਤੋਂ ਤੁਹਾਡੇ ਨਾਲ ਅਪਡੇਟ ਵੀ ਸਾਂਝੀ ਕਰ ਰਹੇ ਹਾਂ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੀ ਕੀ ਸੁਧਾਰ ਆ ਰਿਹਾ ਹੈ।
ਸੋ ਡਾਕਟਰਾਂ ਦੇ ਵੱਲੋਂ ਵੀ ਇਹ ਅਪਡੇਟ ਲਗਾਤਾਰ ਸਾਂਝੀ ਕੀਤੀ ਜਾ ਰਹੀ ਸੀ। ਪੰਜਾਬੀ ਸਿੰਗਰਸ ਨੇ ਵੀ ਦੱਸਿਆ ਹੈ ਕਿ ਸਿਹਤ ਜਿਹੜੀ ਹੈ ਹੁਣ ਉਹ ਸਹੀ ਹੋ ਰਹੀ ਹੈ, ਰਿਕਵਰੀ ਬੀਤੇ ਕੱਲ੍ਹ ਨਾਲੋਂ ਰਿਕਵਰੀ ਕਾਫੀ ਜ਼ਿਆਦਾ ਅੱਜ ਦੇਖਣ ਨੂੰ ਮਿਲੀ ਹੈ। ਸੋ ਇਹ ਦੱਸੇ ਕਿ ਰਾਜਵੀਰ ਜਵੰਦਾ ਦੇ ਨਾਲ ਜੋ ਹਾਦਸਾ ਹੋਇਆ, ਉਸ ਤੋਂ ਬਾਅਦ ਤੋਂ ਹੁਣ ਲਗਾਤਾਰ ਜੋ ਹੈ ਉਹਨਾਂ ਦਾ ਸਾਥ ਇੱਥੇ ਪੰਜਾਬੀ ਸਿੰਗਰਸ ਵੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਹਰ ਕੋਈ ਜਿਹੜਾ ਹੈ ਪੰਜਾਬੀ ਜਾਂ ਫਿਰ ਆਪਾਂ ਕਹਿ ਲਈਏ ਕਿ ਹੋਰ ਵੀ ਸਾਰੇ ਲੋਕ ਹੀ ਇਸ ਵੇਲੇ ਅਰਦਾਸ ਕਰ ਰਹੇ ਨੇ ਕਿ ਜਿਹੜਾ ਰਾਜਵੀਰ ਦੀ ਸਿਹਤ ਦੇ ਵਿੱਚ ਜਲਦ ਤੋਂ ਜਲਦ ਸੁਧਾਰ ਹੋਵੇ।